ਜਿੰਦਾਬਾਦ ਜਿੰਦਾਬਾਦ ਜਦਾਤ ਸਿੰਘ ਜੀ ਪਹਿਜਵਾ ਜਿੰਦਾਬਾਦ ਪੰਜਾਬ ਸਰਕਾਰ ਮਰਦਾਬਾ ਮਰਦਾਬਾ ਜਿੰਦਾਬਾਦ ਵਰਗ ਜੀ ਦਾ ਕੌਫਾ ਵਰਗ ਜੀ ਦੀ ਘਟੇ ਆਈ ਉਹਨਾਂ ਤੁਹਾਡੇ ਪੁੱਤਰਾਂ ਬਾਕੀ ਜਿੰਨੇ ਇਥੇ ਸਾਡੇ ਜਿੰਨੇ ਸਾਡੇ ਕਰੋੜਾਂ ਨੇ ਭਰਾਏ ਨੇ ਰਾਜ ਰਾਏ ਮੌਜੂਦ ਸ੍ਰੀ ਸਾਹਿਬ ਜੀ ਆਈਆਂ ਨੇ ਸ਼ਹਿਰ ਦੇ ਚੰਗੇ ਬਾਰੇ ਬੰਦੇ ਆਏ ਨੇ ਹਰ ਦੁਕਾਨਦਾਰ ਭਰਾ ਦੇ ਪੁੱਜੇ ਸਾਰਿਆਂ ਦੇ ਇਥੇ ਹੁੰਦੇ ਬਹੁਤ ਬਹੁਤ ਧੰਨਵਾਦ

جان کے چون سے مری آن جان کے اپ بھاگے آن کے جگہ بتا رہے ہیں اپ کو تھوڑا پیچھے میں نہیں ہے یہ چیز مارو ਸਭ ਤੁਹਾਡੀ ਸੋਚ ਤੇ ਕਰੋ ਦਿਨਗੇ ਖੋ ਕੇ ਜਦਾ ਧਰਨੇ ਦਾ ਮੁੱਖ ਕਾਰਨ ਜਿਹੜਾ ਸਾਡੇ ਵੱਡੇ ਵੀਰ ਜੀ ਸਰਦਾਰ ਪ੍ਰਤਾਪ ਸਿੰਘ ਬਾਜਵਾ ਤੇ ਇੱਕ ਗੁੰਤਮਾਨ ਨੇ ਇੱਕ ਨਜਾਇਜ਼ ਐਫ ਆਈਆਰ ਦਰਜ ਕੀਤੀ ਹੈ ਉਹਦੇ ਮਤਲਕ ਅੱਜ ਅਸੀਂ ਸਾਰੀ ਕਾਂਗਰਸ ਪਾਰਟੀ ਜਿੰਨੇ ਸਾਡੇ ਸ਼ਹਿਰ ਦੇ ਕਾਉਂਸਲਰ ਸੀ ਜਿੰਨੀਆਂ ਸ਼ਹਿਰ ਦੀਆਂ ਮੋਢਜ ਹਸਤੀਆਂ ਸੀ ਉਹ ਇਕੱਠੀਆਂ ਹੋ ਕੇ ਦਾ ਟਿੱਖਿਆ ਕਰ ਦਿੱਤਾ ਹੈ ਦੇਖੋ ਪ੍ਰਤਾਪ ਸਿੰਘ ਬਾਜਵਾ ਨੇ ਕੋਈ ਗੁਨਾਹ ਨਹੀਂ ਕੀਤਾ ਜੀ देखो एक ਉਹਨਾਂ ਨੇ ਪੰਜਾਬ ਸਰਕਾਰ ਨੂੰ ਅਗਾਹ ਕੀਤਾ ਲੱਡ ਕੀਤਾ ਕਿ ਲੱਡ ਕੀਤਾ ਕਿ ਇਹ ਕੋ ਜਿਹੜਾ ਤੁਹਾਡੇ ਇਨਫੋਰਮੇਸ਼ਨ ਮੇਰੇ ਸੋਰਸ ਨੇ ਸੋਰਸ ਤੇ ਪੰਜਾਬ ਦੀ ਇੰਟੈਲੀਜੈਂਸ ਨੇ ਦਿੱਤਾ ਜਾਂ ਸੈਂਟਰ ਦੀ ਇੰਟੈਲੀਜੈਂਸ ਨੇ ਦਿੱਤਾ ਬੰਦਾ ਪੁੱਛੇ ਸਰਦਾਰ ਪ੍ਰਤਾਪ ਸਿੰਘ ਬਾਜਵਾ ਨੂੰ ਇੰਟੈਲੀਜੈਂਸ ਨੇ ਖਬਰ ਮੋਈਆ ਕਰਾਤੀ ਉਹ ਜਿਹੜਾ ਇਹਦੇ ਬਾਰੇ ਕਿ ਮੈਂ ਇਨਫੋਰਮੇਸ਼ਨ ਮੋਈਆ ਕਰਾਤੀ ਪੁੱਤੇ ਭਗਵੰਤ ਮਾਨ ਦੀ ਇੰਟੈਲੀਜੈਂਸ ਕੀ ਕਰਦੀ ਏ ਭਗਵੰਤ ਮਾਨ ਚੰਡੀਗੜ੍ਹ ਬੈ ਕੇ ਕੀ ਕਰ ਰਿਹਾ ਉਹ ਜਿਹੜੀਆਂ ਏਜੰਸੀਆਂ ਕੀ ਕਰ ਰਹੀਆਂ ਨੇ ਇੱਕ ਤਾਂ ਉਹਨਾਂ ਨੇ ਪੰਜਾਬ ਦਾ ਭਲਾ ਕੀਤਾ ਕਿਉਂਕਿ ਪੰਜਾਬ ਦੇ ਰਹਿਣ ਵਾਲੇ ਨੇ ਠੀਕ ਨਾ ਉਹਨਾਂ ਨੇ ਇੱਕ ਭਲਾ ਕੀਤਾ ਉਲਟਾ ਉਹਨਾਂ ਨੂੰ ਚਾਲੂ ਕਰਨ ਵਾਸਤੇ ਉਹਨਾਂ ਨੂੰ ਡੀਮੋਰਲਾਈਜ਼ ਕਰਨ ਵਾਸਤੇ ਕਿ ਇਹ ਕੱਲ ਨੂੰ ਕੋਈ ਵੀ ਮੁੱਦਾ ਨਾ ਚੁੱਕਣ ਤੇ ਇੱਕ ਛੋਟੀ ਉਹਨਾਂ ਤੇ ਅਫਰ ਦੱਟਕਾਤੀ ਇਹੋ ਜਿਹਿਆਂ ਇਹੋ ਜਿਹਿਆਂ ਉਹ ਕੋਈ ਵੇਖੋ ਕੋਈ ਬੱਚਾ ਨਹੀਂਗਾ ਠੀਕ ਹੈ ਜੀ ਮੈਂਬਰ ਪਾਰਲੀਮੈਂਟ ਹੋ ਰਹੇ ਨੇ ਰਾਸ਼ਟਰਪਤੀ ਮੈਂਬਰ ਹੋ ਰਹੇ ਨੇ ਚਾਰ ਸੀਐਮ ਦੇ ਨਾਲ ਉਹਨਾਂ ਨੇ ਕੈਬਨਟ ਮਿਸਟਰ ਤੌਰ ਤੇ ਕੰਮ ਕੀਤਾ ਠੀਕ ਹੈ ਹੁਣ ਉਹ ਸੀਐਲਪੀ ਦੇ ਲੀਡਰ ਨੇ ਪੰਜਾਬ ਦੇ ਪ੍ਰਧਾਨ ਰਹੇ ਨੇ ਉਹਨਾਂ ਨੂੰ ਉਹਨਾਂ ਨੂੰ ਇਹ ਨਹੀਂ ਪਤਾ ਕਿ ਮੈਂ ਜਿਹੜੇ ਸ਼ਬਦ ਬੋਲ ਰਿਹਾ ਪ੍ਰਤਾਪ ਸਿੰਘ ਬਾਜਵਾ ਦੇ ਮੂੰਹ ਚੋਂ ਨਿਕਲਿਆ ਹੋਇਆ ਇੱਕ ਇੱਕ ਸ਼ਬਦ ਕਾਨੂੰਨ ਮੰਨਦਾ ਆਫਟਰ ਆ ਦੇਖੋ ਜੂਨੀਅਰ ਪੋਸਟ ਤੇ ਬੈਠਿਆ ਜਦ ਜੇ ਪ੍ਰਤਾਪ ਸਿੰਘ ਬਾਜਵਾ ਨੇ ਇੰਟੈਲੀਜੈਂਸ ਦਾ ਨਾਮ ਲੈ ਰਿਆ ਨਾ ਤੇ ਪ੍ਰਤਾਪ ਸਿੰਘ ਬਾਜਵਾ ਹਵਾ ਚ ਨਹੀਂ ਲੈ ਰਿਆ ਆਫਟਰ ਆਲ ਠੀਕ ਹੈ ਮੈਂ ਤੁਹਾਨੂੰ ਕੋਈ ਇਨਫੋਰਮੇਸ਼ਨ ਦਵਾਂਗਾ ਮੈਂ ਵੀ ਤੁਹਾਨੂੰ ਆਪਣਾ ਸੋਰਸ ਨਹੀਂ ਦੱਸਾਂਗਾ ਕੋਈ ਆਦਮੀ ਹੋਵੇ ABC ਕੋਈ ਆਦਮੀ ਹੋਵੇ ਮੇਰੇ ਵਾਂਗ ਲੋਅਰ ਲਾਗ ਦਾ ਆਦਮੀ ਹੋਵੇ ਕੋਈ ਬੰਦਾ ਆਪਣੀ ਇਨਫੋਰਮੇਸ਼ਨ ਜਿਹੜੀ ਹੈ ਉਹ ਜਿਹੜੀ ਲੀਕ ਨਹੀਂ ਕਰਦਾ ਕੋਈ ਵੀ ਨਾਂ ਨਹੀਂ ਦੱਸਦਾ ਉਹ ਤਾਂ ਏਡੇ ਵੱਡੇ ਲੀਡਰ ਨੇ ਕੁਝ ਵੀ ਹੋ ਜਾਏ ਉਹ ਆਪਣੇ ਸੋਰਸ ਹੀ ਦੱਸਣਗੇ ਪਰ ਲੇਕਿਨ ਗੱਲ 'ਚ ਸਚਾਈ ਹੈ ਤੱਕ ਫ੍ਰੈਸ਼ ਤੋਂ ਪਹਿਲਾਂ ਸਾਰਾ ਖਬਰਾਂ ਲਿਖੇ